ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਵੱਖ-ਵੱਖ ਮਾਹਰਾਂ ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਤਾਂ ਜੋ ਉਹ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰ ਸਕੋ, ਆਪਣੀ ਖੇਤੀ ਦੇ ਖੇਤੀ ਲਾਗਤ ਖਰਚੇ ਘਟਾ ਕੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਬਾਸਮਤੀ ਦੀ ਫਸਲ Punjab ਦੇ ਵਿੱਚ ਅਜਿਹੀ ਫਸਲ ਹੈ ਜਿਹੜੀ ਕਿ ਖੇਤੀ ਵਿਭਿੰਨਤਾ ਦੇ ਵਿੱਚ ਵੀ ਬਹੁਤ ਜ਼ਿਆਦਾ ਅਹਿਮ ਯੋਗਦਾਨ ਪਾਉਂਦੀ ਆ, ਕਿਉਂਕਿ ਇਸ ਦੀ ਜਿਹੜੀ ਲਵਾਈ ਜਿਹੜੀ ਆ ਉਹ ਜੁਲਾਈ ਮਹੀਨੇ ਦੌਰਾਨ ਹੋਣ ਕਾਰਨ ਜਦੋਂ ਬਾਰਿਸ਼ਾਂ ਹੋ ਜਾਂਦੀਆਂ ਤੇ ਪਾਣੀ ਦੀ ਵੀ ਬਚਤ ਬਹੁਤ ਹੋ ਜਾਂਦੀ ਹੈ। ਇਸ ਦੇ ਨਾਲ ਜਿਹੜਾ ਬਿਜਲੀ ਦੀ ਖਪਤ ਜਿਹੜੀ ਆ ਉਹ ਵੀ ਘੱਟ ਜਾਂਦੀ ਹੈ। ਸੋ ਇਹ ਜਿਹੜੀ ਬਾਸਮਤੀ ਦੀ ਫਸਲ ਜਿਹੜੀ ਆ ਆਮ ਕਰਕੇ ਰਾਵੀ ਅਤੇ ਬਿਆਸ ਦੇ ਦਰਮਿਆਨ ਜਿਹੜਾ ਖਿੱਤਾ ਵਾ ਉਹਦੇ ਵਿੱਚ ਜ਼ਿਆਦਾਤਰ ਤੇ ਜਿਹੜੀ ਆ ਉਹ ਉਗਾਈ ਜਾਂਦੀ ਹੈ, ਖਾਸ ਕਰਕੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਫਾਜ਼ਿਲਕਾ। ਇਸ ਤੋਂ ਇਲਾਵਾ ਮੁਕਤਸਰ ਜ਼ਿਲ੍ਹੇ ਦੇ ਵਿੱਚ ਵੀ ਕਾਫੀ ਵੱਡੇ ਪੱਧਰ ਤੇ ਜਿਹੜੀ ਆ ਉਗਾਈ ਜਾਂਦੀ ਹੈ। ਸੋ ਇਸ ਖਿੱਤੇ ਵਿੱਚ ਪੈਦਾ ਕੀਤੀ ਹੋਈ ਬਾਸਮਤੀ ਦੀ ਫਰੈਗਨੈਂਸ ਜ਼ਿਆਦਾ ਹੋਣ ਕਾਰਨ ਬਾਹਰਲੇ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਮੰਗ ਆ ਤੇ ਭਾਰਤ ਸਰਕਾਰ ਵੱਲੋਂ Saudi Arabia, UAE, Yemen, Iran, Iraq, America ਅਤੇ ਹੋਰ ਦੇਸ਼ਾਂ ਨੂੰ ਜਿਹੜੀ ਇਹਦੀ ਨਿਰਯਾਤ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ। ਇਹਦੀ ਬਾਸਮਤੀ ਨਿਰਯਾਤ ਜਿਹੜੀ ਆ, ਜਿਹੜੀ ਕਿ 15-16 ਦੇ ਵਿੱਚ ਤਕਰੀਬਨ 40 ਲੱਖ ਟਨ ਸੀ, ਉਹ ਵੱਧ ਕੇ 2023 ਦੇ ਵਿੱਚ 52.28 ਲੱਖ ਟਨ ਜਿਹੜੀ ਆ ਉਹ ਹੋ ਗਈ ਹੈ। ਭਾਰਤ ਸਰਕਾਰ ਵੱਲੋਂ ਸੀਡ ਐਕਟ 1966 ਦੇ ਤਹਿਤ ਕੁੱਲ 45 ਬਾਸਮਤੀ ਦੀ ਕਿਸਮਾਂ ਜਿਹੜੀਆਂ ਨੋਟੀਫਾਈਡ ਕੀਤੀਆਂ ਗਈਆਂ ਨੇ। ਇਸ ਦੇ ਵਿੱਚ Punjab ਦੇ ਵਿੱਚ ਮੁੱਖ ਤੌਰ ਦੇ ਉੱਤੇ ਪੂਸਾ 1121, 1509, 1718, 1847, 1845, 1692, Punjab ਨੰਬਰ ਬਾਸਮਤੀ 7, 5, CSR 30, ਇਹ ਜਿਹੀਆਂ ਕਿਸਮਾਂ ਨੇ ਜਿਨ੍ਹਾਂ ਦੀ ਜਿਹੜੀ ਕਾਸ਼ਤ ਜਿਹੜੀ ਆ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ। ਕਿਸਾਨ ਸਾਥੀਓ, ਪਿਛਲੇ ਸਮੇਂ ਤੋਂ ਦੇਖਿਆ ਗਿਆ ਕਿ ਬਾਸਮਤੀ ਨਿਰਯਾਤ ਵਿੱਚ ਕੁਝ ਵਿਘਨ ਪਏ। ਉਹਨਾਂ ਵਿਘਨ ਪੈਣ ਦੇ ਕਾਰਨਾਂ ਦੇ ਵਿੱਚ ਬਾਸਮਤੀ ਚੌਲਾਂ ਦੇ ਵਿੱਚ ਕੁਝ ਗੈਰ ਸਿਫਾਰਿਸ਼ਸ਼ੁਦਾ ਕੀਟਨਾਸ਼ਕਾਂ ਦੇ ਰਸਾਇਣਿਕ ਅੰਸ਼ ਜਿਹੜੇ ਨੇ ਉਹ ਨਿਰਧਾਰਤ ਮਾਪਦੰਡਾਂ ਤੋਂ ਵੱਧ ਹੋਣ ਕਾਰਨ ਸੀ, ਜਿਸ ਨਾਲ ਸਾਡੀ ਨਿਰਯਾਤ ਜਿਹੜੀ ਉਹ ਪ੍ਰਭਾਵਿਤ ਹੋਈ, ਕਿਸਾਨਾਂ ਨੂੰ ਰੇਟ ਵੀ ਘੱਟ ਮਿਲੇ ਤੇ ਉਸ ਦੇ ਨਾਲ ਜਿਹੜੀ ਸਾਡਾ ਏਰੀਆ ਰੇਟ ਵੀ ਘੱਟ ਗਿਆ। ਤੇ ਜੇਕਰ ਅਸੀਂ ਪਿਛਲੇ ਸਾਲ ਦੇਖੀਏ, 2023 ਦੇ ਵਿੱਚ, 23-24 ਦੇ ਵਿੱਚ ਦੇਖੀਏ ਤਾਂ ਰੇਟ ਜਿਹੜਾ ਬਹੁਤ ਵਧੀਆ ਮਿਲਿਆ। ਕਿਉਂ? ਸੋ ਜਿਸ ਦਾ ਮੁੱਖ ਕਾਰਨ Punjab ਸਰਕਾਰ ਵੱਲੋਂ ਪਾਬੰਦੀ ਲਗਾਈ ਗਏ 10 ਕੀਟਨਾਸ਼ਕਾਂ ਦੀ ਕਿਸਾਨਾਂ ਵੱਲੋਂ ਵਰਤੋਂ ਨਾ ਕਰਨੀ ਸੀਗੀ। ਸੋ ਇਸ ਵਾਰ ਵੀ Punjab ਸਰਕਾਰ ਵੱਲੋਂ 10 ਅਜਿਹੇ ਕੀਟਨਾਸ਼ਕ, ਉੱਲੀਨਾਸ਼ਕਾਂ ਦੀ ਵਰਤੋਂ ਤੇ ਪਾਬੰਦੀ ਲਗਾਈ ਗਈ ਆ, ਜਿਸ ਦੇ ਅੰਸ਼ ਜਿਹੜੇ ਨੇ ਉਹ ਬਾਸਮਤੀ ਚੌਲਾਂ ਦੇ ਵਿੱਚ ਰਹਿਣ ਦੀ ਸੰਭਾਵਨਾ ਰਹਿੰਦੀ ਸੀਗੀ। ਸੋ ਇਹਨਾਂ 10 ਪਾਬੰਦੀਸ਼ੁਦਾ ਕੀਟਨਾਸ਼ਕਾਂ ਦੇ ਵਿੱਚ ਐਸੀਫੇਟ, ਬੁਪਰੋਫੇਜਨ, ਕਲੋਰੋਪੈਰੀਫੋਸ, ਥਾਈਮਥੋਕਸਨ, ਟਰਾਈਸਾਈਕਲਾਜ਼ੋਲ, ਪ੍ਰੋਫਿਨੋਫੋਸ, ਇਮਿਡਾਕਲੋਪ੍ਰਿਡ, ਕਾਰਬੈਂਡਾਜ਼ਿਮ, ਪ੍ਰੋਪੀਕੋਨਾਜ਼ੋਲ, ਹੈਕਸਾਕੋਨਾਜ਼ੋਲ। ਸੋ ਇਹ ਅਜਿਹੇ 10 ਕੀਟਨਾਸ਼ਕ ਨੇ ਜਿਨ੍ਹਾਂ ਦੇ ਉੱਤੇ Punjab ਸਰਕਾਰ ਵੱਲੋਂ ਬਾਸਮਤੀ ਦੀ ਫਸਲ ਉੱਪਰ ਵਰਤੋਂ ਕਰਨ ਲਈ ਪਾਬੰਦੀ ਲਗਾਈ ਗਈ ਹੈ। ਸੋ ਕਿਸਾਨ ਵੀਰੋ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਹਨਾਂ ਕੀਟਨਾਸ਼ਕਾਂ ਦੀ ਬਾਸਮਤੀ ਦੀ ਫਸਲ ਦੇ ਉੱਪਰ ਛਿੜਕਾਅ ਨਾ ਕਰੀਏ। ਬਾਸਮਤੀ ਦੀ ਫਸਲ ਦੇ ਉੱਤੇ ਕੁਛ ਅਜਿਹੇ ਕੀੜੇ, ਬਿਮਾਰੀਆਂ ਨੇ ਜਿਹੜੀਆਂ ਕਿ ਇਸ ਦੀ ਪੈਦਾਵਾਰ ਨੂੰ ਪ੍ਰਭਾਵਿਤ ਕਰਦੇ ਨੇ, ਜਿਨ੍ਹਾਂ ਦੇ ਵਿੱਚ ਪੱਤਾ ਲਪੇਟ ਸੁੰਡੀ, ਤਣੇ ਵਾਲੀ ਸੁੰਡੀ, ਝੋਨੇ ਦਾ ਹਿਸਪਾ, ਝੋਨੇ ਦੇ ਟਿੱਡੇ, ਅਜਿਹੇ ਚਾਰ ਕੀੜੇ ਮਕੌੜੇ, ਕੀੜੇ ਨੇ ਜਿਹੜੇ ਕਿ ਇਸ ਦੀ ਪੈਦਾਵਾਰ ਨੂੰ ਪ੍ਰਭਾਵਿਤ ਕਰਦੇ ਨੇ। ਇਸ ਤੋਂ ਇਲਾਵਾ ਬਿਮਾਰੀਆਂ ਦੇ ਵਿੱਚ ਪੈਰਾਂ ਦੇ ਗਲਣ ਦਾ ਰੋਗ, ਤਣੇ ਦੁਆਲੇ ਪੱਤੇ ਦਾ ਝੁਲਸ ਰੋਗ, ਭੁੜਰ ਰੋਗ, ਭੂਰੇ ਧੱਬਿਆਂ ਦਾ ਰੋਗ, ਇਹ ਚਾਰ ਅਜਿਹੀਆਂ ਬਿਮਾਰੀਆਂ ਜਿਹੜੀਆਂ ਕਿ ਇਸ ਬਾਸਮਤੀ ਦੀ ਫਸਲ ਨੂੰ ਜਿਹੜੀ ਆ ਪ੍ਰਭਾਵਿਤ ਕਰਦੀਆਂ ਨੇ। ਸੋ ਕਈ ਕਿਸਾਨ ਵੀਰਾਂ ਵੱਲੋਂ ਇਹਨਾਂ ਬਿਮਾਰੀਆਂ ਤੇ ਕੀੜਿਆਂ ਦੀ ਰੋਕਥਾਮ ਲਈ ਹੁਣ ਤੋਂ ਜਿਹੜੀਆਂ ਨੇ ਉਹ ਛਿੜਕਾਅ ਕਰਨੇ ਜਿਹੜੇ ਆ ਸ਼ੁਰੂ ਕਰ ਦਿੱਤੇ ਗਏ ਨੇ। ਕਿਸਾਨ ਵੀਰੋ, ਇਸ ਵੇਲੇ ਜੇਕਰ ਦੇਖੀਏ ਤਾਂ ਬਾਸਮਤੀ ਦੀ ਫਸਲ ਬਹੁਤ ਹੀ ਵਧੀਆ, ਕਿਸੇ ਕਿਸਮ ਦਾ ਕੋਈ ਕੀੜਾ ਤੇ ਕੋਈ ਬਿਮਾਰੀ ਨਹੀਂ ਹੈਗੀ। ਹਾਂ, ਉਹ ਖੇਤ ਜਿਨ੍ਹਾਂ ਖੇਤਾਂ ਦੇ ਵਿੱਚ ਅਗੇਤੀ ਲਵਾਈ ਜਿਹੜੀ ਬਾਸਮਤੀ ਕੀਤੀ ਗਈ ਸੀ, ਉਹਨਾਂ ਦੇ ਵਿੱਚ ਪੈਰਾਂ ਦੇ ਗਲਣ ਦਾ ਰੋਗ ਜਿਹੜਾ ਵਾ ਜ਼ਰੂਰ ਦੇਖਿਆ ਗਿਆ। ਅਦਰਵਾਈਜ਼ ਕਿਸੇ ਵੀ ਖੇਤ ਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਬਿਮਾਰੀ ਜਾਂ ਕੀੜਾ ਮਕੌੜਾ ਨਹੀਂ ਦੇਖਿਆ ਗਿਆ। ਜੇਕਰ ਕਿਸੇ ਵੀ ਖੇਤ ਦੇ ਵਿੱਚ ਕੀੜਾ ਮਕੌੜਾ ਆਉਂਦਾ ਵਾ ਤਾਂ ਉਹਦਾ ਆਰਥਿਕ ਆਕਾਰ ਦੇਖੀਏ ਆਪਾਂ। ਆਰਥਿਕ ਆਕਾਰ ਦੇ ਦੇਖਣ ਵਿੱਚ ਇਹ ਆ ਕਿ ਪੱਤਾ ਲਪੇਟ ਸੁੰਡੀ, ਜੇਕਰ 100 ਆਪਾਂ ਬੂਟੇ ਦੇਖੀਏ, 100 ਬੂਟੇ ਦੇਖੀਏ ਤਾਂ ਉਹਦੇ ਵਿੱਚੋਂ 10 ਬੂਟੇ ਜਾਂ 10 ਤੋਂ ਵੱਧ ਬੂਟਿਆਂ ਦੇ ਉੱਤੇ ਪੱਤਾ ਲਪੇਟ ਸੁੰਡੀ ਹੈਗੀ ਹੈ ਤਾਂ ਫਿਰ ਆਪਾਂ ਛਿੜਕਾਅ ਕਰ ਸਕਦੇ ਹਾਂ। ਇਸੇ ਤਰ੍ਹਾਂ ਤਣਾ ਛੇਦਕ ਸੁੰਡੀ ਹੈ, ਜੇਕਰ 100 ਦੇ ਵਿੱਚੋਂ ਪੰਜ ਬੂਟਿਆਂ ਦੇ ਉੱਪਰ ਤਣਾ ਛੇਦਕ ਸੁੰਡੀ ਦੇ ਨਾਲ ਗੋਭਾਂ ਸੁੱਕ ਰਹੀਆਂ ਨੇ ਤਾਂ ਫਿਰ ਅਸੀਂ ਛਿੜਕਾਅ ਕਰ ਸਕਦੇ ਹਾਂ, ਨਹੀਂ ਤੇ ਅਦਰਵਾਈਜ਼ ਕੋਈ ਲੋੜ ਨਹੀਂ ਕਰਨ ਦੀ। ਇਸ ਵੇਲੇ ਤੁਸੀਂ ਦੇਖਿਆ ਹੋਊਗਾ ਕਿ ਸਾਡੇ ਖੇਤਾਂ ਦੇ ਵਿੱਚ ਬਹੁਤ ਸਾਰੇ ਮਿੱਤਰ ਕੀੜੇ, ਜਿਨ੍ਹਾਂ ਦੇ ਵਿੱਚ ਮੱਕੜੀਆਂ, ਡਰੈਗਨ ਫਲਾਈ, ਡੈਮਸਲ ਫਲਾਈ, ਬੀਟਲਸ, ਬਹੁਤ ਸਾਰੇ ਮਿੱਤਰ ਕੀੜੇ ਆ ਜਿਹੜੇ ਕਿ ਸਾਡੇ ਖੇਤਾਂ ਵਿੱਚ ਆ ਚੁੱਕੇ ਆ। ਉਹਨਾਂ ਦਾ ਮੁੱਖ ਕੰਮ ਆ ਕਿ ਜਿਹੜੇ ਦੁਸ਼ਮਣ ਕੀੜੇ ਆ ਉਹਨਾਂ ਨੂੰ ਕਾਬੂ ਕਰਨਾ, ਉਹਨਾਂ ਦੀ ਗਿਣਤੀ ਕਾਬੂ ਹੇਠ ਰੱਖਣੀ। ਸੋ ਇਹ ਜਿਹੜੇ ਮਿੱਤਰ ਕੀੜੇ ਆ ਉਹ ਮਾਸਾਹਾਰੀ ਆ, ਜਦ ਕਿ ਜਿਹੜੇ ਦੁਸ਼ਮਣ ਕੀੜੇ ਆ ਉਹ ਸ਼ਾਕਾਹਾਰੀ ਹੁੰਦੇ ਆ। ਸੋ ਜਿਹੜੇ ਮਾਸਾਹਾਰੀ ਕੀੜੇ ਜਿਹੜੇ ਆ ਉਹਨਾਂ ਨੂੰ ਖਾਣ ਵਾਸਤੇ ਮਾਸ ਚਾਹੀਦਾ ਤੇ ਮਾਸ ਜਿਹੜਾ ਵਾ ਉਹਨੂੰ ਦੁਸ਼ਮਣ ਕੀੜਿਆਂ ਤੋਂ ਮਿਲਣਾ ਵਾ। ਸੋ ਇਸ ਕਰਕੇ ਇਹ ਨਾ ਹੋਵੇ ਕਿ ਤੁਸੀਂ ਇੱਕ ਦੋ ਕੀੜਾ ਮਕੌੜਾ ਦੇਖਿਆ ਤੇ ਆਪਾਂ ਛਿੜਕਾਅ ਕਰਨ ਲੱਗ ਪਈਏ। ਸੋ ਅਜਿਹਾ ਨਹੀਂ ਕਰਨਾ। ਜਦੋਂ ਵੀ ਕਰਨਾ ਵਾ, ਜਦੋਂ ਵੀ ਛਿੜਕਾਅ ਦੀ ਲੋੜ ਪੈਂਦੀ ਹੈ ਜਾਂ ਕੋਈ ਮੁਸ਼ਕਲ ਆਉਂਦੀ ਆ, ਤਾਂ ਸਾਨੂੰ ਆਪਣੇ ਲਾਗਲੇ, ਆਪਣੇ ਇਲਾਕੇ ਦੇ ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਵਿਸਤਾਰ ਅਫਸਰ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ, ਕਿਸਾਨ ਸਲਾਹਕਾਰ ਕੇਂਦਰ, Punjab ਖੇਤੀਬਾੜੀ ਯੂਨੀਵਰਸਿਟੀ ਦੇ ਖੇਤਰੀ ਖੋਜ ਕੇਂਦਰ, ਉਹਨਾਂ ਵਿੱਚ ਜੋ ਖੇਤੀ ਮਾਹਰ ਜਿਹੜੇ ਨੇ ਉਹ ਬੈਠੇ ਨੇ, ਉਹਨਾਂ ਕੋਲ ਜਾ ਕੇ ਉਹਨਾਂ ਵੱਲੋਂ ਜੋ ਸਿਫਾਰਿਸ਼ ਕੀਤੀ ਜਾਂਦੀਆਂ ਨੇ, ਉਹਨਾਂ ਮੁਤਾਬਕ ਜਿਹੜਾ ਵਾ ਉਹ ਅਸੀਂ ਕੀੜੇ ਮਕੌੜੇ ਤੇ ਉੱਲੀ ਜਿਹੜੀ ਤੁਹਾਡੀ ਬਿਮਾਰੀਆਂ ਦੀ ਰੋਕਥਾਮ ਜਿਹੜੀ ਆ ਉਹ ਆਪਾਂ ਕਰਾਂਗੇ। ਤਾਂ ਜੇਕਰ ਇਹ ਪੱਤਾ ਲਪੇਟ ਸੁੰਡੀ ਜਾਂ ਤਣਾ ਛੇਦਕ ਸੁੰਡੀ ਦੀ ਜਿਹੜੀ ਆ ਉਹ ਆਰਥਿਕ ਆਕਾਰ ਤੋਂ ਗਿਣਤੀ ਵੱਧਦੀ ਆ, ਤਾਂ ਫਿਰ ਸਾਡੇ ਕੋਲ ਇੱਕ ਸਿਫਾਰਿਸ਼ਸ਼ੁਦਾ ਕਿਸਮ ਜਿਹੜੀ ਹੈ ਕਿ ਗ੍ਰੀਨ ਲੇਬਲ ਵਾਲੀਆਂ ਕੀਟਨਾਸ਼ਕ ਨੇ, ਉਹਨਾਂ ਦਾ ਆਪਾਂ ਛਿੜਕਾਅ ਕਰ ਸਕਦੇ ਹਾਂ। ਉਹਨਾਂ ਦੇ ਵਿੱਚ ਫਲੂਬੈਂਡਾਮਾਈਡ ਜਿਹੜੀ ਆ 20 ml ਆ, ਕਲੋਰੈਂਟਰਾਨਿਲੀਪ੍ਰੋਲ ਜਿਹੜੀ 50 ml ਆ, ਇਸੇ ਤਰ੍ਹਾਂ ਜਿਹੜੀ ਕਾਰਟਾਪ ਹਾਈਡਰੋਕਲੋਰਾਈਡ ਜਿਹੜੀ ਆ ਉਹ 170 ਗ੍ਰਾਮ ਜਿਹੜੀ ਆ। ਇਸ ਨੂੰ 100 ਤੋਂ 150 ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕੀਤਾ ਜਾ ਸਕਦਾ ਵਾ। ਜੇਕਰ ਝੋਨੇ ਦਾ ਹਿਸਪਾ ਜਿਹੜਾ ਵਾ ਉਹ ਤੁਹਾਡੇ ਖੇਤਾਂ ਦੇ ਵਿੱਚ ਹੈਗਾ, ਕਿਉਂਕਿ ਉਹ ਆਮ ਕਰਕੇ ਗੁਰਦਾਸਪੁਰ ਨੀਵੇਂ ਇਲਾਕਿਆਂ ਦੇ ਵਿੱਚ ਹੁੰਦਾ, ਕਿਉਂਕਿ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੀਨਾਨਗਰ ਇਲਾਕਾ ਦਾ ਜਿਹੜਾ ਵਾ ਕੁਛ ਨੀਵੇਂ ਇਲਾਕੇ ਨੇ, ਉਹਨਾਂ ਵਿੱਚ ਦੇਖਿਆ ਜਾਂਦਾ। ਤਾਂ ਉੱਥੇ ਆਪਾਂ ਜਿਹੜੀ ਆ ਉਹ ਅਸੀਂ ਜਿਹੜੀ 800 ml ਕੁਇਨਲਫੋਸ ਜਿਹੜੀ ਉਹਦੀ ਆਪਾਂ ਛਿੜਕਾਅ ਕਰ ਸਕਦੇ ਹਾਂ। ਤੇ ਛਿੜਕਾਅ ਇਹਨੂੰ ਕਰਨਾ ਵਾ, ਆਪਾਂ ਗੋਲ ਨੋਜ਼ਲ ਵਰਤਣੀ ਆ, ਕੱਟ ਵਾਲੀ ਨੋਜ਼ਲ ਨਹੀਂ ਵਰਤਣੀ ਹੈਗੀ। ਇਸ ਤਰ੍ਹਾਂ ਝੋਨੇ ਦੇ ਟਿੱਡੇ ਜਿਹੜੇ ਆ ਉਹ ਦੇਖੋ, ਉਹਨਾਂ ਦੇ ਵਾਸਤੇ ਰੋਕਥਾਮ ਵਾਸਤੇ ਵੀ ਜਿਹੜੀਆਂ ਆਪਾਂ ਛਿੜਕਾਅ ਜਿਹੜੇ ਨੇ ਉਹ ਸਿਫਾਰਿਸ਼ਸ਼ੁਦਾ ਜਿਹੜੀਆਂ ਕੀਟਨਾਸ਼ਕ ਉਹਨਾਂ ਦੀ ਆਪਾਂ ਕਰ ਸਕਦੇ ਹਾਂ। ਇੱਕ ਇੱਥੇ ਖਿਆਲ ਰੱਖਣਾ ਵਾ ਕਿ ਆਪਾਂ ਸਿੰਥੈਟਿਕ ਪੈਰਾਥੋਇਡ ਉਹ ਕੀਟਨਾਸ਼ਕ ਜਿਹੜੀਆਂ ਉਹ ਅਸੀਂ ਬਾਸਮਤੀ ਦੀ ਫਸਲ ਦੇ ਉੱਪਰ ਵਰਤੋਂ ਨਹੀਂ ਕਰਨੀ, ਉਹਦੀ ਛਿੜਕਾਅ ਨਹੀਂ ਕਰਨਾ, ਕਿਉਂਕਿ ਜਦੋਂ ਆਪਾਂ ਉਹ ਸਿੰਥੈਟਿਕ ਪੈਰਾਥੋਇਡ ਜਿਹੜੀਆਂ ਨੇ ਸਸਤੀਆਂ ਹੁੰਦੀਆਂ ਨੇ, ਜਿਹੜੀਆਂ ਕਿ ਪਿੰਡੇ ਤੇ ਬਹੁਤ ਲੱਗਦੀਆਂ ਨੇ, ਤੇ ਉਹਦਾ ਆਪਾਂ ਛਿੜਕਾਅ ਕਰਾਂਗੇ ਤਾਂ ਫਿਰ ਸਾਡੇ ਜਿਹੜੇ ਟਿੱਡਿਆਂ ਦੀ ਗਿਣਤੀ ਜਿਹੜੀ ਆ ਉਹ ਵਧੂਗੀ। ਸੋ ਇਸ ਕਰਕੇ ਇਹ ਜਿਹੜੀ ਸਿੰਥੈਟਿਕ ਪੈਰਾਥੋਇਡ ਜਿਹੜੀਆਂ ਨੇ ਇਹਨਾਂ ਦੀ ਆਪਾਂ ਵਰਤੋਂ ਨਹੀਂ ਕਰਨੀ। ਸੋ ਕਿਸਾਨ ਸਾਥੀਓ, ਜੇਕਰ ਤੁਹਾਨੂੰ ਬਾਸਮਤੀ ਦੀ ਫਸਲ ਦੇ ਉੱਤੇ ਬਿਮਾਰੀਆਂ ਦਿਖਾਈ ਦਿੰਦੀਆਂ ਨੇ, ਜਿਨ੍ਹਾਂ ਦੇ ਵਿੱਚ ਤਣੇ ਦੁਆਲੇ ਪੱਤੇ ਦਾ ਝੁਲਸ ਰੋਗ, ਭੂਰੇ ਧੱਬਿਆਂ ਦਾ ਰੋਗ ਜਾਂ ਭੁੜਰ ਰੋਗ, ਤਾਂ ਫਿਰ ਅਸੀਂ ਇਹਨਾਂ ਪਾਬੰਦੀਸ਼ੁਦਾ ਉੱਲੀਨਾਸ਼ਕਾਂ ਦੇ ਵਿੱਚੋਂ ਕਿਸੇ ਵੀ ਉੱਲੀਨਾਸ਼ਕ ਦਾ ਆਪਾਂ ਛਿੜਕਾਅ ਨਹੀਂ ਕਰਨਾ। ਉਸ ਦੇ ਬਦਲੇ ਅਸੀਂ ਟੈਬੂਕੋਨਾਜ਼ੋਲ, ਨੈਟੀਵੋ, ਡਾਈਥਿਨ Z78, ਇਹ ਜਿਹੜੀਆਂ ਉੱਲੀਨਾਸ਼ਕ ਇਹਨਾਂ ਦਾ ਆਪਾਂ ਛਿੜਕਾਅ ਕਰ ਸਕਦੇ ਹਾਂ। ਸੋ ਜੇਕਰ ਮੋਟੀ ਗੱਲ ਜੇਕਰ ਦੇਖੀਏ ਤਾਂ ਅਸੀਂ ਜਦੋਂ ਵੀ ਕੋਈ ਤੁਹਾਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਖੇਤੀਬਾੜੀ ਮਾਹਰਾਂ ਦੇ ਨਾਲ ਜ਼ਰੂਰ ਸੰਪਰਕ ਕਰੋ। ਅੱਜ ਕੱਲ੍ਹ ਟੈਕਨੋਲੋਜੀ ਦੀ ਯੁੱਗ ਹੈ, WhatsApp, YouTube, Facebook ਦੇ ਉੱਤੇ ਵੀ ਜਿਹੜਾ ਵਾ ਆਪਾਂ ਸੰਪਰਕ ਕਰ ਸਕਦੇ, ਟੈਲੀਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹਾਂ, ਆਪਾਂ ਵੀਡੀਓ ਬਣਾ ਕੇ ਵੀ ਭੇਜ ਸਕਦੇ ਹਾਂ। ਉਹ ਫਿਰ ਤੁਹਾਨੂੰ ਦੱਸ ਸਕਦੇ ਨੇ ਕਿ ਇਸ ਵਿੱਚ ਕਿਹੜੀ ਬਿਮਾਰੀ ਆ ਤੇ ਕਿਹੜੀ ਆਪਾਂ ਜਿਹੜੀ ਆ ਦਵਾਈ ਦੀ ਜਿਹੜੀ ਆ ਉਹ ਛਿੜਕਾਅ ਕਰਨਾ ਵਾ।
ਜੇਕਰ ਅਸੀਂ ਬਾਸਮਤੀ ਦੇ ਨਿਰਯਾਤ ਵਿੱਚ ਪੰਜਾਬ ਦੇ ਹਿੱਸੇ ਦੀ ਗੱਲ ਕਰੀਏ, ਯੋਗਦਾਨ ਦੀ ਗੱਲ ਕਰੀਏ, ਤਾਂ ਪੰਜਾਬ ਦੇ ਵਿੱਚੋਂ ਤਕਰੀਬਨ 35 ਤੋਂ 40% ਜਿਹੜਾ ਵਾ ਉਹਦਾ ਯੋਗਦਾਨ ਜਿਹੜਾ ਵਾ ਉਹ ਇਕੱਲੇ ਪੰਜਾਬ ਦਾ ਹੀ ਆ। ਸੋ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਵਧੀਆ, ਮਿਆਰੀ, ਗੁਣਵੱਤਾ ਭਰਪੂਰ, ਨਿਰਯਾਤਯੋਗ, ਜ਼ਹਿਰ ਮੁਕਤ ਜਿਹੜੀ ਆ ਉਹ ਬਾਸਮਤੀ ਪੈਦਾ ਕਰੀਏ ਅਤੇ ਇਹਨਾਂ ਗੈਰ ਜਿਹੜੀਆਂ ਸਿਫਾਰਿਸ਼ਸ਼ੁਦਾ ਕੀਟਨਾਸ਼ਕ ਨੇ, ਪਾਬੰਦੀਸ਼ੁਦਾ ਕੀਟਨਾਸ਼ਕ, ਉਹਨਾਂ ਦੀ ਆਪਾਂ ਹਰਗਿਜ਼ ਕਿਸੇ ਵੀ ਹਾਲਤ ਵਿੱਚ ਬਾਸਮਤੀ ਉੱਪਰ ਜਿਹੜਾ ਛਿੜਕਾਅ ਨਾ ਕਰੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤਾਂ ਅਗਾਂਹ ਹੋਰਨਾਂ ਕਿਸਾਨਾਂ ਤੱਕ ਵੀ ਪਹੁੰਚਾਓ, ਆਪਣੇ ਸੰਗੀ ਸਾਥੀਆਂ ਤੱਕ ਪਹੁੰਚਾਓ, ਸ਼ੇਅਰ ਕਰੋ। ਜੇਕਰ ਤੁਸੀਂ ਇਹ YouTube channel ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਸਬਸਕ੍ਰਾਈਬ ਵੀ ਕਰੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।